ਵੀ ਸਿੱਧੂ ਸਾਹਿਬ ਕੀ ਕਹਿ ਕੇ ਗਏ ਨੇ, ਮੌਜੂਦਾ ਸਰਕਾਰ ਕੀ ਉਹਦਾ ਰਿਐਕਟ ਕਰਦੀ ਹੈ। ਰਿਐਕਸ਼ਨ ਤਾਂ ਸਰਕਾਰ ਵੱਲੋਂ ਆਉਣਾ ਚਾਹੀਦਾ ਸੀ, ਸਾਡੀ ਪਾਰਟੀ ਹੀ ਸਰਕਾਰ ਵਾਲਾ ਰੋਲ ਕਿਉਂ ਨਿਭਾ ਰਹੀ ਹੈ? ਜਾਂ ਇਹ ਕਹਿ ਲਓ ਕਿਸੇ ਗੱਲ ਨੂੰ ਲੈ ਕੇ ਬਿਆਨਬਾਜ਼ੀ ਹੋ ਰਹੀ ਹੈ ਤਾਂ ਅਟਰੈਕਸ਼ਨ ਵੀ ਤਾਂ ਕਾਂਗਰਸ ਨੂੰ ਹੀ ਮਿਲ ਰਹੀ ਹੈ। ਇਹਦਾ ਮਤਲਬ ਸਾਡੇ 'ਚ ਕੋਈ ਸੁਧਾਰ ਕਰਨ ਵਾਲੇ ਨੇ, ਉਸ ਚੀਜ਼ ਤੋਂ ਵਰਕਰ ਕੋਈ ਸੁਜੈਸ਼ਨਸ ਵੀ ਦੇਣਗੇ ਵੀ ਯਾਰ ਐਂ ਨਾ ਕਰੋ, ਐਂ ਕਰ ਲਓ। ਜੇ ਉਹਨੂੰ ਹਾਈ ਕਮਾਂਡ ਮੰਨ ਕੇ ਉਸ ਤਰ੍ਹਾਂ ਦਾ ਕੋਈ ਇੱਥੇ ਮਰਜ਼ਾਦਾ, ਕੋਈ ਕੋਡ ਲਾਗੂ ਕਰ ਦਿੰਦੀ ਹੈ ਵੀ ਤੁਸੀਂ ਆਹ ਗੱਲ ਕਰ ਸਕਦੇ ਹੋ, ਆਹ ਨਹੀਂ ਕਰਨੀ ਚਾਹੀਦੀ, ਤਾਂ ਕੁਦਰਤੀ ਹੈ ਫਿਰ ਇਸ ਤਰ੍ਹਾਂ ਦਾ ਬਵਾਲ ਸੁਧਾਰ ਵੱਲ ਨੂੰ ਵੀ ਲੈ ਜਾਂਦਾ।
ਪੰਜਾਬ ਦਾ ਪ੍ਰਧਾਨ ਆ ਕਾਂਗਰਸ ਦਾ ਵੀ ਸਹੀ ਚਲਾ ਰਿਹਾ ਸਿਸਟਮ,
ਤਾਂ ਫਿਰ ਇਹ ਬਵਾਲ ਉੱਠਣ ਦੀ ਕੀ ਲੋੜ ਸੀ? ਫਿਰ ਲੋਕਾਂ ਨੂੰ ਸਿੱਧੂ ਦੀ ਰੈਲੀ 'ਚ ਹੁੰਮ ਹੁਮਾ ਕੇ ਆਉਣ ਦੀ ਕੀ ਲੋੜ ਸੀ? ਉਹ ਕਹਿੰਦੇ ਵੀ ਠੀਕ ਹੈ, ਸਾਨੂੰ ਕਾਂਗਰਸ ਪਾਰਟੀ ਵੱਲੋਂ ਕੋਈ ਮੈਸੇਜ ਆਊਗਾ ਵਗ ਜਾਂਗੇ, ਨਹੀਂ ਸੀ ਕੀ ਲੋੜ ਜਾਣ ਦੀ। ਇਸ ਕਰਕੇ ਇਹ ਕੋਈ ਬੰਦਾ ਹੈ, ਉਹਦੇ ਵਿੱਚ ਮੈਰਿਟਸ ਵੀ ਹੁੰਦੀਆਂ, ਡੀਮੈਰਿਟਸ ਵੀ ਹੁੰਦੀਆਂ, ਪਰ ਇਸ ਵੇਲੇ ਕਾਂਗਰਸ ਦੇ ਵਿੱਚ ਡੀਮੈਰਿਟਸ ਆ ਚੁੱਕੀਆਂ ਨੇ।
ਰਹੀ ਆ ਪਾਰਟੀ ਵੱਲੋਂ।
ਟੋਟਲੀ ਅਨਕਾਲਡ ਫॉर, ਮੈਂ ਤਾਂ ਇਹੀ ਕਹੂੰਗਾ। ਯਾਰ ਪਾਰਟੀ ਅਸੀਂ ਮਜ਼ਬੂਤ ਕਰਨੀ ਹੈ ਕਿ ਬੰਦੇ ਬਾਹਰ ਕੱਢ ਕੇ ਉਹ ਕਰਨੀ ਹੈ? ਮੈਨੂੰ ਇਹ ਦੱਸੋ, ਪਹਿਲਾਂ ਅਸੀਂ ਸਰਜੀਤ ਸਿੰਘ ਧੀਮਾਨ ਨੂੰ, ਉਹਨੇ ਕੀ ਕੀਤੀ ਸੀ ਗੱਲ? ਤਾਂ ਕੁਰੀਤੀਆਂ ਦੀ ਗੱਲ ਕੀਤੀ ਸੀ, ਪੰਜਾਬ 'ਚ ਵਗਦੇ ਵਿਕਦੇ ਨਸ਼ਿਆਂ ਦੀ ਗੱਲ ਕੀਤੀ ਸੀ, ਹੋਰ ਤਾਂ ਨਹੀਂ ਸੀ ਕੁਛ ਕਿਹਾ।
Navjot Sidhu ਵੱਲੋਂ ਬਠਿੰਡਾ ਦੇ ਵਿੱਚ ਰੈਲੀ ਕੀਤੀ ਗਈ ਹੈ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਆਪਸੀ ਫੁੱਟ ਜਿਹੜੀ ਸਾਹਮਣੇ ਆ ਰਹੀ ਆ, ਇੱਕ ਦੂਜੇ ਦੇ ਖਿਲਾਫ ਜਿਹੜੇ ਸ਼ਬਦੀ ਵਾਰ ਕੀਤੇ ਜਾ ਰਹੇ ਹੈਗੇ। ਸਾਡੇ ਨਾਲ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਜਿਹੜੇ ਮਾਨਸਾ ਤੋਂ ਸਾਬਕਾ ਵਿਧਾਇਕ ਨਾਜ਼ਰ ਸਿੰਘ ਮਾਨਸਾਈਆ ਨੇ, ਗੱਲ ਕਰਾਂਗੇ ਉਹਨਾਂ ਦੇ ਨਾਲ ਅਸੀਂ ਇਸ ਪੂਰੇ ਮੁੱਦੇ ਨੂੰ ਲੈ ਕੇ। ਮਾਨਸਾਈਆ ਸਾਹਿਬ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ Punjab Tak.
Thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮਾਨਸਾਈਆ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਨਵਜੋਤ ਸਿੱਧੂ ਵੱਲੋਂ ਰੈਲੀ ਕੀਤੀ ਗਈ, ਉਸ ਤੋਂ ਬਾਅਦ ਕਾਫੀ ਜਿਹੜਾ ਕਾਂਗਰਸ ਦੇ ਵਿੱਚ ਬਵਾਲ ਜਿਹੜਾ ਖੜਾ ਹੋਇਆ ਵਾ?
ਦੇਖੋ, ਇਸ ਤਰ੍ਹਾਂ ਹੁੰਦਾ ਹੈ ਵੀ ਕੋਈ ਵੀ ਈਵੈਂਟ ਹੁੰਦੀ ਹੈ, ਉਹ ਤੋਂ ਬਾਅਦ ਬਵਾਲ ਖੜਾ ਕਰਨਾ ਇਹ ਮੰਦਭਾਗੀ ਗੱਲ ਹੈ। ਕਾਰਨ ਇਹ ਹੈ ਵੀ ਜੇ ਸਿੱਧੂ ਸਾਹਿਬ ਨੇ ਰਾਮਪੁਰੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਸੱਦੇ ਤੇ ਉੱਥੇ ਚਲੇ ਗਏ ਨੇ, ਉੱਥੇ ਉਹਨਾਂ ਨੇ ਮੌਜੂਦਾ ਹਾਲਾਤਾਂ ਤੇ ਲੋਕਾਂ ਨਾਲ ਵਿਚਾਰ ਸਾਂਝੇ ਕੀਤੇ ਨੇ, ਪਾਰਟੀ ਦੇ ਵਿਰੁੱਧ ਕੁਝ ਕਿਹਾ ਨਹੀਂ, ਤਾਂ ਫਿਰ ਇਸ ਤਰ੍ਹਾਂ ਦਾ ਜਿਹੜਾ ਬਵਾਲ ਖੜਾ ਕਰਨਾ ਜਾਂ ਕੋਈ ਹੋਰ ਹੈ, ਇਹ ਨਹੀਂ ਹੋਣਾ ਚਾਹੀਦਾ। ਪਰ ਜਦੋਂ ਕੋਈ ਬੰਦਾ ਇਸ ਚੀਜ਼ ਤੇ ਕਮੈਂਟ ਕਰਦਾ ਜਾਂ ਕੋਈ ਹੋਰ ਹੈ, ਉਹਨੂੰ ਖਿਆਲ ਰੱਖਣਾ ਚਾਹੀਦਾ, ਕਿਉਂਕਿ ਮੇਰੇ ਵਰਗਾ ਨਵਾਂ ਬੰਦਾ ਕੋਈ ਕਹਿ ਦੇਵੇ ਤਾਂ ਅਲੱਗ ਗੱਲ ਹੈ, ਪਰ ਸੀਜ਼ਨਡ ਲੀਡਰ ਨੇ ਜਿਹੜੇ ਸਾਡੇ ਤਜਰਬੇਕਾਰ ਨੇ, ਉਹਨਾਂ ਨੂੰ ਪਤਾ ਹੀ ਹੋਣਾ ਚਾਹੀਦਾ ਵੀ ਕਈ ਮੁੱਦੇ ਇਹੋ ਜਿਹੇ ਹੁੰਦੇ ਆ, ਅੰਦਰ ਬੈਠ ਕੇ ਹੱਲ ਕਰ ਲੈਣੇ ਚਾਹੀਦੇ ਨੇ। ਕਈ ਆਪਾਂ ਪ੍ਰੈਸ 'ਚ ਲੈ ਜਾਂਦੇ ਹਾਂ, ਹਨਾ, ਪਬਲਿਕ 'ਚ ਲੈ ਜਾਂਦੇ ਹਾਂ, ਫਿਰ ਉਹਦਾ ਕੁਦਰਤੀ ਖਲਾਰਾ ਪੈਂਦਾ ਰਹਿੰਦਾ, ਉਹਨੂੰ ਤੁਸੀਂ ਕਹਿ ਲਓ ਬਵਾਲ ਖੜਾ ਹੋਇਆ, ਕਿਸੇ ਤਰ੍ਹਾਂ ਦਾ ਕੋਈ ਵੀ ਮੁੱਦਾ ਖੜਾ ਹੋਇਆ। ਮੇਰੇ ਹੱਥ 'ਚ ਇਹ ਖੜਾ ਹੋਣ ਵਾਲੀ ਗੱਲ ਹੈ ਹੀ ਨਹੀਂ ਸੀ ਵੀ ਠੀਕ ਹੈ, ਰੈਲੀ ਕੀਤੀ ਹੈ, ਲੋਕਾਂ ਨਾਲ ਵਿਚਾਰ ਚਰਚਾ ਕੀਤੀ ਹੈ ਸਿੱਧੂ ਸਾਹਿਬ ਨੇ, ਤਾਂ ਮੁੱਦਾ ਉੱਥੇ ਹੀ ਖਤਮ ਹੋ ਜਾਣਾ ਸੀ। ਜਾਂ ਵੱਧ ਤੋਂ ਵੱਧ ਪ੍ਰੈਸ ਨੋਟਸ ਲੈਂਦੀ ਹੈ ਵੀ ਸਿੱਧੂ ਸਾਹਿਬ ਕੀ ਕਹਿ ਕੇ ਗਏ ਨੇ, ਮੌਜੂਦਾ ਸਰਕਾਰ ਕੀ ਉਹਦਾ ਰਿਐਕਟ ਕਰਦੀ ਹੈ। ਰਿਐਕਸ਼ਨ ਤਾਂ ਸਰਕਾਰ ਵੱਲੋਂ ਆਉਣਾ ਚਾਹੀਦਾ ਸੀ, ਸਾਡੀ ਪਾਰਟੀ ਹੀ ਸਰਕਾਰ ਵਾਲਾ ਰੋਲ ਕਿਉਂ ਨਿਭਾ ਰਹੀ ਹੈ?
ਉਹਨਾਂ ਦਾ ਸਰਕਾਰ ਤੇ ਸਵਾਲ ਚੁੱਕਣੇ ਨੇ, ਤਾਂ ਸਰਕਾਰ ਦਾ ਅਸੀਂ ਪੱਖ ਕਿਉਂ ਲਈ ਜਾਂਦੇ ਹਾਂ ਵੀ ਅਸੀਂ ਉੱਥੇ ਬੋਲ ਕੇ ਆਏ ਜਾਂ ਕੋਈ ਹੋਰ ਹੈ? ਉਹਨਾਂ ਨੂੰ ਅੰਦਰ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ। ਆਫਟਰ ਆਲ ਇਹ ਤਾਂ ਹੈ ਹੀ ਨਹੀਂ ਵੀ ਇੱਥੇ ਦੀ ਪਾਰਟੀ ਹੈ ਇਕੱਲੀ, ਇਹ ਪਾਰਟੀ ਪੰਜਾਬ ਦੀ ਹੈ ਜਿਹੜੀ ਸਾਡੀ ਨੈਸ਼ਨਲ ਪਾਰਟੀ ਹੈ ਤੇ ਗਵਰਨਡ ਬਾਈ ਨੈਸ਼ਨਲ ਪਾਰਟੀ ਹੈ, ਹਾਈ ਕਮਾਂਡ ਹੈ। ਉਹਨਾਂ ਦੇ ਧਿਆਨ 'ਚ ਲਿਆ ਦਿਓ, ਉਹ ਜੋ ਕੋਈ ਪੁੱਛਣਾ ਚਾਹੁੰਦੇ ਆ ਦੋਨਾਂ ਤਰ੍ਹਾਂ ਨੂੰ ਪੁੱਛ ਸਕਦੇ ਆ। ਜੇ ਉਹਨਾਂ ਨੂੰ ਇਹ ਲੱਗਦਾ ਵੀ ਹੈ ਵੀ ਸਿੱਧੂ ਸਾਹਿਬ ਨੇ ਕੋਈ ਗਲਤ ਕਰਤਾ ਤਾਂ ਹਾਈ ਕਮਾਂਡ ਕੋਲ ਦਿੰਦੇ, ਤਾਂ ਸਿੱਧੂ ਸਾਹਿਬ ਉਹਦਾ ਜਵਾਬ ਦਿੰਦੇ ਆਪੇ।
ਜਿਸ ਤਰ੍ਹਾਂ ਬਾਜਵਾ ਸਾਹਿਬ ਨੇ ਕਿਹਾ ਕਿ ਨਵਜੋਤ ਸਿੱਧੂ ਵੱਲੋਂ ਜਿਹੜੀ ਇਹ ਕੀਤਾ ਗਿਆ ਗਾ ਰੈਲੀ ਦਾ ਆਯੋਜਨ, ਤਾਂ ਇੱਕ ਮੰਚ ਤੇ ਇਕੱਠੇ ਹੁੰਦੇ, ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜਿਹੜੇ ਪ੍ਰਦਰਸ਼ਨ ਕਰਨੇ ਆ, ਉੱਥੇ ਕਿਉਂ ਨਹੀਂ ਇਕੱਠੇ ਹੁੰਦੇ? ਤਾਂ ਸਾਬਕਾ ਸੀਐਮ ਚੰਨੀ ਨੂੰ ਲੈ ਕੇ ਵੀ ਜਿਹੜਾ ਉਹਨਾਂ ਕਿਹਾ ਵੀ ਉਹਨਾਂ ਦੇ ਵੀ ਜਿਹੜਾ ਉਹਨਾਂ ਵੱਲੋਂ ਤੰਜ ਕਸੇ ਜਾ ਰਹੇ ਆ ਸਿੱਧੂ ਸਾਹਿਬ ਵੱਲੋਂ।
ਨਹੀਂ, ਉਹਨਾਂ ਨੇ ਤਾਂ ਮੇਰੇ ਖਿਆਲ 'ਚ ਉਹਨਾਂ ਦੇ ਅਗੇਂਸਟ ਕੋਈ ਤੰਜ ਤਾਂ ਨਹੀਂ ਕੱਸਿਆ, ਪਰ ਫਿਰ ਵੀ ਗੱਲ ਇਹ ਹੈ ਵੀ ਜੇ ਆਪਾਂ ਉਹ ਗੱਲ ਕਰਦੇ ਆ 78 ਤੋਂ 18 ਸੀਟਾਂ ਦੀ ਤੇ ਹੋਰ ਸਾਰਾ ਕੁਝ ਹੈ, ਤਾਂ ਫਿਰ ਕੁਦਰਤੀ ਹੈ ਉਸ ਵੇਲੇ ਜਿਹੜੇ ਬੰਦੇ ਰਿਸਪੌਂਸੀਬਲ ਸੀ ਪਾਰਟੀ ਵੱਲੋਂ, ਬੇਸ਼ੱਕ ਉਹ ਮੁੱਖ ਮੰਤਰੀ ਰਹਿ ਚੁੱਕੇ, ਕੈਪਟਨ ਅਮਰਿੰਦਰ ਸਿੰਘ ਵਿੱਚ ਹੁੰਦੇ ਜੇ ਕਾਂਗਰਸ ਦੇ, ਉਹਨਾਂ ਤੇ ਵੀ ਇਹ ਉੱਠਣੇ ਹੀ ਸਵਾਲ ਵੀ 18 ਤੇ ਆ ਗਏ ਆ, ਯਾਰ ਤੁਸੀਂ 4 ਸਾਲ ਜਾਂ 4.25 ਸਾਲ ਸੀਐਮ ਰਹੇ, ਤੁਸੀਂ ਕੀ ਕੀਤਾ? ਉਹ ਪਾਰਟੀ ਛੱਡ ਕੇ ਚਲੇ ਗਏ ਸੀ, ਇਸ ਕਰਕੇ ਉਹਨਾਂ ਤੇ ਬੇਸ਼ੱਕ ਆਪਾਂ ਤੰਜ ਕੱਸਦੀ ਹੈ ਸਾਰੀ ਕਾਂਗਰਸ, ਠੀਕ ਹੈ। ਦੂਜੇ ਪਾਸੇ ਉਸ ਤੋਂ ਬਾਅਦ 4 ਮਹੀਨੇ ਜਾਂ 4.5 ਮਹੀਨੇ ਚੰਨੀ ਸਾਹਿਬ ਰਹੇ, ਉਹ ਰਿਸਪੌਂਸਿਬਿਲਟੀ ਤੋਂ ਆਬਜ਼ਰਵ ਥੋੜ੍ਹਾ ਹੋ ਸਕਦੇ ਨੇ, ਆਪਣੇ ਆਪ ਨੂੰ ਕਰ ਸਕਦੇ ਆ। ਤੀਜਾ, ਜਿਹੜੇ ਕੈਬਨਿਟ ਮੰਤਰੀ ਰਹੇ ਉਹ ਵੀ ਤਾਂ ਸੀ, ਜਿਹੜੇ ਉਸ ਵੇਲੇ ਪਾਰਲੀਮੈਂਟ ਮੈਂਬਰ ਸੀ ਉਹ ਵੀ ਆਪਣੇ ਆਪ ਨੂੰ ਜ਼ਿੰਮੇਵਾਰੀ ਤੋਂ ਥੋੜ੍ਹਾ ਉਹ ਮੁਕਤ ਕਰ ਸਕਦੇ ਨੇ। ਹਾਂ, ਇਹ ਹੁੰਦਾ ਜੇ ਕੋਈ ਪਹਿਲਾਂ ਉਹਨਾਂ ਨੇ ਪੁਆਇੰਟ ਆਊਟ ਕੀਤਾ ਹੋਵੇ ਤੇ ਉਹ ਪਾਰਟੀ ਨਾ ਮੰਨੀ ਹੋਵੇ, ਫਿਰ ਤਾਂ ਉਹ ਕਹਿ ਸਕਦੇ ਵੀ ਮੈਂ ਤਾਂ ਪਹਿਲਾਂ ਕਿਹਾ ਸੀ ਜੀ, ਪਰ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ, ਇਸ ਕਰਕੇ ਅੱਜ ਆਪਾਂ ਨੂੰ ਆਹ ਦਿਨ ਦੇਖਣੇ ਪੈ ਰਹੇ ਨੇ। ਤੇ ਤੁਸੀਂ ਕਿਸੇ ਬੰਦੇ ਨੂੰ ਸਿੰਗਲ ਆਊਟ ਕਿਵੇਂ ਕਰ ਸਕਦੇ ਵੀ ਉਹੀ ਰਿਸਪੌਂਸੀਬਲ ਸੀ 78 18 ਤੇ, ਜਦੋਂ ਕਿ ਉਹਨਾਂ ਦਾ ਵਿੱਚ ਕੁਝ ਪਰਸੈਂਟੇਜ ਰੋਲ ਸੀਗਾ, ਉਹ ਤਾਂ ਉਹ ਵੀ ਨਹੀਂ ਭੱਜ ਸਕਦੇ, ਠੀਕ ਹੈ। ਪਰ ਉਹਨਾਂ ਨੇ ਪਾਰਟੀ ਹਰਾਈ ਕਿੱਥੇ ਹੈ? ਉਹ ਤਾਂ ਵਿਚਾਰੇ ਸਮਾਂ ਉਹ ਪਾਰਟੀ ਦੀਆਂ ਜਿਹੜੀਆਂ ਉਧੇੜ ਬੁਣਾ ਸੀ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਹੋ ਰਹੀ ਸੀ ਪਾਰਟੀ 'ਚ, ਜੋ ਐਕਸ਼ਨ ਹੋ ਰਹੇ ਸੀ, ਉਹਦੇ ਉਸ ਸਮਾਂ ਉਹਦੀ ਭੇਟ ਆਪ ਚੜ੍ਹ ਗਏ, ਆਪ ਹਾਰ ਗਏ ਤਾਂ। ਇਸ ਕਰਕੇ ਉਹ ਕਿਸੇ ਨੂੰ ਦੂਜੇ ਕੰਨੀ ਉਂਗਲ ਚੱਕੀ ਉਹਨਾਂ ਨੇ, ਹਾਂ ਵੀ ਮੈਨੂੰ ਉਹਨੇ ਹਰਾਤਾ, ਉਹਨੇ ਹਰਾਤਾ, ਜਦੋਂ ਕਿ ਸਭ ਨੂੰ ਪਤਾ ਉੱਥੇ ਜਦੋਂ ਇਸ ਤਰ੍ਹਾਂ ਦੀਆਂ ਡਿਵੈਲਪਮੈਂਟਸ ਹੁੰਦੀਆਂ, ਜਿੱਤਣ ਵਾਸਤੇ ਹਰਾਉਣ ਵਾਸਤੇ ਰੋਲ ਹੁੰਦੇ ਨੇ, ਜਿਹੜੇ ਕੁਲੀਗਸ ਹੁੰਦੇ ਨੇ, ਆਲੇ ਦੁਆਲੇ ਹੁੰਦੇ ਨੇ ਲੋਕ, ਲੋਕਾਂ ਤੋਂ ਲੈ ਕੇ ਪਾਰਟੀ ਲੀਡਰਸ ਤੱਕ ਰੋਲ ਹੁੰਦਾ ਕਿਸੇ ਨੂੰ ਹਰਾਉਣ ਵਾਸਤੇ ਵੀ, ਜਿਤਾਉਣ ਵਾਸਤੇ ਵੀ। ਉਸ ਰੋਲ ਲਈ ਜਿੰਨੀ ਕੁ ਜ਼ਿੰਮੇਵਾਰੀ ਸਿੱਧੂ ਸਾਹਿਬ ਦੀ ਬਣਦੀ ਹੈ, ਮੇਰੇ ਖਿਆਲ 'ਚ ਉਹ ਉਸ ਤੋਂ ਕਦੇ ਵੀ ਨਹੀਂ ਭੱਜੇ।
ਮਨਸਾ ਜੀ ਸਾਹਿਬ, ਸਿੱਧੂ ਦੇ ਕਾਫੀ ਨਜ਼ਦੀਕੀ ਹੋ, ਰਾਜਨੀਤੀ ਬੜੇ ਠਰਮੇ ਵਾਲਾ ਜਿਹੜੇ ਮੰਨੀ ਜਾਂਦੀ ਹੈਗੀ, ਲੱਗਦਾ ਗਾ ਜਿਹੜੇ ਬੇਬਾਕੀ ਦੇ ਨਾਲ ਬੋਲਦੇ ਆ ਸਿੱਧੂ ਸਾਹਿਬ, ਉਹਦਾ ਉਹਨਾਂ ਨੂੰ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ, ਗੱਲ ਇਸ ਤਰ੍ਹਾਂ ਹੁੰਦੀ ਹੈ, ਜੇ ਕੋਈ ਬੰਦਾ ਬਹੁਤ ਹੀ ਸਮਿਸਿਵ ਵੇ ਨਾਲ ਬੋਲਦਾ, ਠੀਕ ਹੈ, ਉਹਨੂੰ ਵੀ ਲੋਕ ਲਾਈਕ ਨਹੀਂ ਕਰਦੇ, ਕਿਉਂਕਿ ਪੰਜਾਬ ਹੈ, ਪੰਜਾਬ ਦਾ ਜੋ ਪਿਛੋਕੜ ਹੈ, ਪਿਛੋਕੜ 'ਚ ਜਾਣੀ ਅਸੀਂ ਹੁਣ ਤੱਕ ਅੱਜ ਕਿਹਦੀਆਂ ਵਾਰਾਂ ਗਾਉਂਦੇ ਆ?
ਢਾਡੀ ਜਥੇ ਨੇ, ਚਾਹੇ ਸਾਡੇ ਦੂਜੇ ਆਪਣੇ ਗਾਇਕ ਨੇ, ਕਿਹਨੂੰ ਗਾਉਂਦੇ ਨੇ? ਜਿਨ੍ਹਾਂ ਦੀ ਕੋਈ ਬੇਬਾਕੀ ਨਾਲ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ, ਸਮਾਜ ਦੇ ਵਿੱਚ ਵਿਚਰੇ, ਉਹਨਾਂ ਨੂੰ ਗਾਇਆ ਜਾਂਦਾ ਹੈ। ਜਿਹੜੇ ਬੰਦੇ ਸ਼ਰਾਫਤ ਨਾਲ ਜਿਉਂ ਕੇ ਆਪਦਾ ਟਾਈਮ ਪੂਰਾ ਕਰ ਗਏ, ਉਹਨਾਂ ਨੂੰ ਕਿੰਨਾ ਕੁ ਲੋਕ ਯਾਦ ਕਰਦੇ ਨੇ? ਠੀਕ ਹੈ, ਅਸੀਂ ਤਾਂ ਜਿਹੜੀ ਮਤਲਬ ਕਿ ਐਂ ਕਹਿ ਲਓ ਵੀ ਸਾਡੀ ਵਿਰਾਸਤ ਦੇ ਵਿੱਚ ਸਭ ਤੋਂ ਵੱਡੀ ਹਲੀਮੀ ਗੁਰੂਆਂ ਦੀ ਹੈ। ਠੀਕ ਹੈ, ਗੁਰੂਆਂ ਨੂੰ ਮੱਥਾ ਟੇਕਣ ਤੋਂ ਇਲਾਵਾ ਉਹਨਾਂ ਦੀ ਮੰਨ ਕਿਹੜਾ ਰਿਹਾ? ਕਿੰਨਾ ਕੁ ਲੋਕ ਨੇ ਜਿਹੜੇ ਇਸ ਐਂਗਲ ਤੋਂ ਉਹ ਕਰਦੇ ਨੇ। ਇਸ ਕਰਕੇ ਬੇਸ਼ੱਕ ਸਾਡਾ ਇਤਿਹਾਸ ਬਹੁਤ ਅਮੀਰ ਹੈ ਇਸ ਐਂਗਲ ਤੋਂ, ਪਰ ਕਿਤੇ ਨਾ ਕਿਤੇ ਜਿਹੜੇ ਸਮਿਸਵ ਵੇ ਨਾਲ ਗੱਲ ਕਰਦੇ ਆ, ਸ਼ਰਾਫਤ ਨਾਲ ਜ਼ਿੰਦਗੀ ਜਿਉਂਦੇ ਨੇ, ਇਮਾਨਦਾਰੀ ਨਾਲ ਲੋਕਾਂ 'ਚ ਵਿਚਰਦੇ ਨੇ, ਉਹਨਾਂ ਨੂੰ ਬਹੁਤੀ ਤਵੱਜੋ ਦਿੱਤੀ ਨਹੀਂ ਜਾਂਦੀ। ਸਾਡਾ ਇਹ ਕਸੂਰ ਹੈ, ਇਸ ਕਰਕੇ ਬਾਬਾਕੀ ਚੱਲ ਪੈਂਦੇ ਲੋਕ।
ਜਿਸ ਤਰ੍ਹਾਂ ਹੁਣ ਇੱਕ ਦੂਜੇ ਦੇ ਖਿਲਾਫ ਜਿਹੜਾ ਬਿਆਨਬਾਜ਼ੀ ਹੋ ਰਹੀ ਆ, ਲੋਕ ਸਭਾ ਦੀਆਂ ਚੋਣਾਂ ਵੀ ਆ ਰਹੀਆਂ ਨੇ, ਲੱਗਦਾ ਜੇ ਇੱਕ ਦੂਜੇ ਦੇ ਖਿਲਾਫ ਇਦਾਂ ਹੀ ਚੱਲਦੇ ਰਹੇ ਤਾਂ ਵੀ ਕਾਂਗਰਸ ਇੱਥੇ ਕੋਈ ਜਿੱਤ ਪਾਏਗੀ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਜੇ ਅੱਜ ਕਾਂਗਰਸ ਦੇ ਵਿੱਚ ਇੱਕ ਦੂਜੇ ਵਿਰੁੱਧ ਜਾਂ ਇਹ ਕਹਿ ਲਓ ਕਿਸੇ ਗੱਲ ਨੂੰ ਲੈ ਕੇ ਬਿਆਨਬਾਜ਼ੀ ਹੋ ਰਹੀ ਹੈ, ਤਾਂ ਅਟਰੈਕਸ਼ਨ ਵੀ ਤਾਂ ਕਾਂਗਰਸ ਨੂੰ ਹੀ ਮਿਲ ਰਹੀ ਹੈ। ਇਹਦਾ ਮਤਲਬ ਸਾਡੇ 'ਚ ਕੋਈ ਸੁਧਾਰ ਕਰਨ ਵਾਲੇ ਨੇ, ਉਸ ਚੀਜ਼ ਤੋਂ ਵਰਕਰ ਕੋਈ ਸੁਜੈਸ਼ਨਸ ਵੀ ਦੇਣਗੇ ਵੀ ਯਾਰ ਐਂ ਨਾ ਕਰੋ, ਐਂ ਕਰ ਲਓ। ਜੇ ਉਹਨੂੰ ਹਾਈ ਕਮਾਂਡ ਮੰਨ ਕੇ ਉਸ ਤਰ੍ਹਾਂ ਦਾ ਕੋਈ ਇੱਥੇ ਮਰਜ਼ਾਦਾ, ਕੋਈ ਕੋਡ ਲਾਗੂ ਕਰ ਦਿੰਦੀ ਹੈ ਵੀ ਤੁਸੀਂ ਆਹ ਗੱਲ ਕਰ ਸਕਦੇ ਹੋ, ਆਹ ਨਹੀਂ ਕਰਨੀ ਚਾਹੀਦੀ, ਤਾਂ ਕੁਦਰਤੀ ਹੈ ਉਹ ਫਿਰ ਇਸ ਤਰ੍ਹਾਂ ਦਾ ਬਵਾਲ ਸੁਧਾਰ ਵੱਲ ਨੂੰ ਵੀ ਲੈ ਜਾਂਦਾ। ਕਈ ਇਹ ਵੀ ਹੋ ਸਕਦਾ ਹੈ ਵੀ ਕਈਆਂ ਨੇ ਆਪਦੇ ਬਲਬਲੇ ਪ੍ਰਗਟ ਕੀਤੇ ਆ ਵਰਕਰਾਂ ਨੇ ਵੀ ਸਾਨੂੰ ਕੋਈ ਪੁੱਛਦਾ ਨਹੀਂ ਥੱਲੇ, ਸਿੱਧੂ ਸਾਹਿਬ ਆਏ ਨੇ, ਸਾਡੀ ਗੱਲ ਸੁਣ ਕੇ ਗਏ ਨੇ, ਸਾਡਾ ਇੱਥੇ ਗੱਲ ਕਰਕੇ ਗਏ ਨੇ, ਤਾਂ ਕੁਦਰਤੀ ਤੌਰ ਤੇ ਹੋ ਸਕਦਾ ਹਾਈ ਕਮਾਂਡ ਦੂਜੇ ਲੀਡਰਾਂ ਨੂੰ ਵੀ ਕੋਈ ਨਸੀਹਤ ਦੇਵੇ ਵੀ ਤੁਸੀਂ ਵੀ ਤਾਂ ਗੱਲ ਸੁਣੋ। ਠੀਕ ਹੈ ਨਾ, ਕਿਤੇ ਨਾ ਕਿਤੇ ਗੱਲ ਕਰਨੀ ਬਣਦੀ ਹੁੰਦੀ ਹੈ, ਵਰਕਰਾਂ ਨਾਲ ਰਾਬਤਾ ਰੱਖਣਾ ਬਣਦਾ ਹੁੰਦਾ ਹੈ। ਤੇ ਉਹ ਸਿੱਧੂ ਸਾਹਿਬ ਨੇ ਰਾਬਤਾ ਬਣਾ ਕੇ ਉਹਨਾਂ ਦੇ ਸੱਦੇ ਤੇ ਆ ਕੇ ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਾਂਗਰਸ ਪਾਰਟੀ ਦਾ ਕੋਈ ਨੁਕਸਾਨ ਨਹੀਂ ਕੀਤਾ, ਸਗੋਂ ਫਾਇਦਾ ਕੀਤਾ।
ਕਿਵੇਂ ਦੇਖਦੇ ਹੋ ਜਿਹੜਾ ਤੁਹਾਡਾ ਪੰਜਾਬ ਦਾ ਪ੍ਰਧਾਨ ਆ ਕਾਂਗਰਸ ਦਾ ਵੀ ਸਹੀ ਚਲਾ ਰਿਹਾ ਸਿਸਟਮ?
ਦੇਖੋ, ਇਸ ਤਰ੍ਹਾਂ ਹੁੰਦਾ ਹੈ ਵੀ ਇਹ ਕੁਛ ਜਿਹੜੀਆਂ ਹੁੰਦੀਆਂ ਨਾ ਆਬਜ਼ਰਵੇਸ਼ਨਸ, ਇਹ ਪਬਲਿਕ ਵੱਲੋਂ ਹੁੰਦੀਆਂ। ਸਾਨੂੰ ਤਾਂ ਇਹੀ ਲੱਗਦਾ ਵੀ ਠੀਕ ਚੱਲ ਰਿਹਾ, ਜੇ ਠੀਕ ਹੀ ਸਾਰਾ ਕੁਝ ਚੱਲ ਰਿਹਾ ਹੁੰਦਾ, ਮੈਂ ਕਹਿ ਵੀ ਦੇਵਾਂ ਠੀਕ ਚੱਲ ਰਿਹਾ, ਤਾਂ ਫਿਰ ਇਹ ਬਵਾਲ ਉੱਠਣ ਦੀ ਕੀ ਲੋੜ ਸੀ? ਫਿਰ ਲੋਕਾਂ ਨੂੰ ਸਿੱਧੂ ਦੀ ਰੈਲੀ 'ਚ ਹੁੰਮ ਹੁਮਾ ਕੇ ਆਉਣ ਦੀ ਕੀ ਲੋੜ ਸੀ? ਉਹ ਕਹਿੰਦੇ ਵੀ ਠੀਕ ਹੈ, ਸਾਨੂੰ ਕਾਂਗਰਸ ਪਾਰਟੀ ਵੱਲੋਂ ਕੋਈ ਮੈਸੇਜ ਆਊਗਾ ਵਗ ਜਾਂਗੇ, ਨਹੀਂ ਸੀ ਕੀ ਲੋੜ ਜਾਣ ਦੀ। ਇਸ ਕਰਕੇ ਇਹ ਕੋਈ ਬੰਦਾ ਹੈ, ਉਹਦੇ ਵਿੱਚ ਮੈਰਿਟਸ ਵੀ ਹੁੰਦੀਆਂ, ਡੀਮੈਰਿਟਸ ਵੀ ਹੁੰਦੀਆਂ, ਪਰ ਇਸ ਵੇਲੇ ਕਾਂਗਰਸ ਦੇ ਵਿੱਚ ਡੀਮੈਰਿਟਸ ਆ ਚੁੱਕੀਆਂ ਨੇ। ਉਹਨਾਂ ਤੋਂ ਇਹਨਾਂ ਨੂੰ ਹਮੇਸ਼ਾ ਰੈਕਟੀਫਾਈ ਕਰਦੇ ਰਹਿਣਾ ਚਾਹੀਦਾ ਟਾਈਮ ਟੂ ਟਾਈਮ, ਤਾਂ ਪਾਰਟੀ ਅੱਗੇ ਵਧੂਗੀ। ਮੈਂ ਤਾਂ ਅਕਸਰ ਇੱਥੋਂ ਤੱਕ ਕਹਿ ਦਿੰਦਾ ਹੁੰਦਾ ਕਿ ਯਾਰ ਅਸੀਂ ਅੱਗੇ ਅਨੁਯਾਈ ਤਾਂ ਹੈਗੇ ਆ, ਸਾਡਾ ਆਈਕਨ ਤਾਂ ਹੈਗਾ ਮਹਾਤਮਾ ਗਾਂਧੀ। ਕਿਤੇ ਕਿਤੇ ਸਾਡੇ ਵਿੱਚ ਲੋਕਾਂ ਦੇ ਰੋਲ ਨਥੂਰਾਮ ਗੋਡਸੇ ਨੂੰ ਟੱਪੇ ਪਏ ਨੇ, ਤੇ ਫਿਰ ਅਸੀਂ ਕੀ ਤਵੱਕੋ ਰੱਖਦੇ ਹਾਂ? ਸਾਡੀ ਪਾਰਟੀ ਮਹਾਤਮਾ ਗਾਂਧੀ ਨੇ ਇਸ ਵਾਸਤੇ ਬਣਾਈ ਸੀ। ਮੈਂ ਇਹ ਨਹੀਂ ਕਹਿੰਦਾ ਮਹਾਤਮਾ ਗਾਂਧੀ ਵੀ ਗ੍ਰੇਟ ਸੀ, ਨਹੀਂ ਸੀ, ਕੀ ਸੀ, ਪਰ ਸਾਡੀ ਪਾਰਟੀ ਲਈ ਤਾਂ ਗ੍ਰੇਟ ਸੀ। ਸਾਡੀ ਪਾਰਟੀ ਤਾਂ ਉਹਨੂੰ ਬਾਪੂ ਗਾਂਧੀ ਦਾ ਖਿਤਾਬ ਦੇਈ ਬੈਠੀ ਹੈ, ਉਹਨੂੰ ਆਈਕਨ ਮੰਨਦੀ ਹੈ। ਉਹਦੇ ਦੱਸੇ ਹੋਏ ਰਾਹ ਤੇ ਫਿਰ ਚੱਲਣਾ ਕਿਹਨੇ ਹੈ? ਜਿਨ੍ਹਾਂ ਦਾ ਆਈਕਨ ਹੈ ਉਹਨਾਂ ਨੇ ਚੱਲਣਾ ਹੈ ਕਿ ਲੋਕਾਂ ਨੇ ਚੱਲਣਾ ਹੈ? ਨਾ ਜੇ ਆ ਪਾਰਟੀ ਨਹੀਂ ਚੱਲੂਗੀ ਤਾਂ ਫਿਰ ਲੋਕ ਕਿੱਥੋਂ ਚੱਲਣਗੇ? ਇਸ ਕਰਕੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵਿੱਚ ਕੁਰੀਤੀਆਂ ਆ ਗਈਆਂ ਜੋ 47 ਤੱਕ ਨਹੀਂ ਸੀਗੀਆਂ, ਹੌਲੀ ਹੌਲੀ ਆਈਆਂ ਨੇ। ਅਸੀਂ ਐਂ ਤਾਂ ਨਹੀਂ ਕਹਿੰਦੇ ਵੀ ਆਹ ਸਾਲ ਤੋਂ ਆ ਗਈਆਂ, 2 ਸਾਲ ਤੋਂ ਆ ਗਈਆਂ, ਪਰ ਪ੍ਰੋਪੋਰਸ਼ਨੇਟਲੀ ਹਰੇਕ ਨੂੰ ਆਪਦੀ ਰਿਸਪੌਂਸਿਬਿਲਟੀ ਲੈਣੀ ਬਣਦੀ ਹੁੰਦੀ ਹੈ, ਗਲਤੀ ਦੀ ਵੀ ਤੇ ਕੋਈ ਚੰਗਾ ਕੰਮ ਕੀਤਾ ਉਹਦੀ ਵੀ।
Navjot Sidhu ਨੂੰ ਪਾਰਟੀ ਤੋਂ ਬਾਹਰ ਕੱਢਣ ਦੀ ਬੜੀ ਜਿਹੜੀ ਆਵਾਜ਼ ਉੱਠ ਰਹੀ ਆ ਪਾਰਟੀ ਵੱਲੋਂ।
ਟੋਟਲੀ ਅਨਕਾਲਡ ਫॉर, ਮੈਂ ਤਾਂ ਇਹੀ ਕਹੂੰਗਾ। ਯਾਰ ਪਾਰਟੀ ਅਸੀਂ ਮਜ਼ਬੂਤ ਕਰਨੀ ਹੈ ਕਿ ਬੰਦੇ ਬਾਹਰ ਕੱਢ ਕੇ ਉਹ ਕਰਨੀ ਹੈ? ਮੈਨੂੰ ਇਹ ਦੱਸੋ, ਪਹਿਲਾਂ ਅਸੀਂ ਸਰਜੀਤ ਸਿੰਘ ਧੀਮਾਨ ਨੂੰ, ਉਹਨੇ ਕੀ ਕੀਤੀ ਸੀ ਗੱਲ? ਤਾਂ ਕੁਰੀਤੀਆਂ ਦੀ ਗੱਲ ਕੀਤੀ ਸੀ, ਪੰਜਾਬ 'ਚ ਵਗਦੇ ਵਿਕਦੇ ਨਸ਼ਿਆਂ ਦੀ ਗੱਲ ਕੀਤੀ ਸੀ, ਹੋਰ ਤਾਂ ਨਹੀਂ ਸੀ ਕੁਛ ਕਿਹਾ। ਉਹਨਾਂ ਪਾਰਟੀ 'ਚੋਂ ਕੱਢਤਾ, ਜਦੋਂ ਕਿ ਕਾਂਗਰਸ ਦੇ ਵਿੱਚ ਉਹ ਆਜ਼ਾਦ ਜਿੱਤ ਕੇ ਆਏ ਸੀ ਆਪਦੀ ਐਮਐਲਏਸ਼ਿਪ ਲੈ ਕੇ, ਕੁਛ ਪਾਰਟੀ ਤੋਂ ਨਹੀਂ ਸੀ ਲਿਆ। ਉਦੋਂ ਬਾਅਦ ਦੋ ਵਾਰੀ ਉਹਨਾਂ ਨੇ ਪਾਰਟੀ ਦੀ ਜਿੱਤ ਕੇ ਸੀਟ ਝੋਲੀ 'ਚ ਪਾਈ ਹੈ, ਉਹਨਾਂ ਨੂੰ ਪਾਰਟੀ 'ਚੋਂ ਕੱਢਤਾ। ਪਿਰਮਲ ਧੌਲਾ ਇਹਨਾਂ ਦੇ ਨਾਲ, ਸੁਖਪਾਲ ਸਿੰਘ ਖਹਿਰਾ ਦੇ ਨਾਲ ਕਾਂਗਰਸ ਦੇ ਵਿੱਚ ਆਏ ਸੀ, ਠੀਕ ਹੈ ਨਾ, ਵੱਡੇ ਮਾਰਜਨ ਨਾਲ ਜਿੱਤੇ ਸੀ ਆਪਦੇ ਹਲਕੇ ਚੋਂ। ਸ਼ਰੀਫ ਆਦਮੀ ਹੈ, ਲੋਕਾਂ ਦੇ ਸੰਘਰਸ਼ ਚੋਂ ਨਿਕਲਿਆ ਹੋਇਆ ਲੀਡਰ ਸੀ, ਉਹਨੂੰ ਬਿਨਾਂ ਕਿਸੇ ਰੀਜ਼ਨ ਤੋਂ ਹੀ ਪਾਰਟੀ ਚੋਂ ਕੱਢਤਾ। ਤੇ ਹੁਣ ਜੇ ਇਹ ਇਸ ਤਰ੍ਹਾਂ ਪਾਰਟੀ ਚੋਂ ਕੱਢੀ ਜਾਣੇ ਆ ਤੇ ਫਿਰ ਪਾਰਟੀਆਂ ਚੋਂ ਨਿਕਲੇ ਹੋਏ ਬੰਦੇ ਕਿਤੇ ਨਾ ਕਿਤੇ ਜਾ ਕੇ ਪਾਰਟੀ ਦੇ ਜੇ ਵਿਰੁੱਧ ਕਦੇ ਕੱਲ੍ਹ ਨੂੰ ਕੋਈ ਕਰਦੇ ਆ, ਫਿਰ ਉਹਨਾਂ ਨੂੰ ਦੋਸ਼ ਥੋੜ੍ਹਾ ਦੇਣਾ ਬਣਦਾ ਹੁੰਦਾ ਵੀ ਲਓ ਜੀ ਪਾਰਟੀ ਵਿਰੋਧੀ ਐਕਟੀਵਿਟੀ ਕਰੀ ਜਾਂਦੇ ਨੇ। ਜੇ ਤੁਹਾਡੀ ਪਾਰਟੀ 'ਚ ਹੈ ਹੀ ਨਹੀਂ, ਜੋ ਮਰਜ਼ੀ ਕਰੀ ਜਾਵੇ। ਤੁਸੀਂ ਕੱਢਣ ਦੀ ਗੱਲ ਕੀ ਕਰਦੇ ਹੋ? ਤੁਸੀਂ ਕੱਢਣ ਲਈ ਰਾਹ ਪੱਧਰੇ ਕਰਦੇ ਹੋ ਸਮਾਂ ਅਗਲੇ ਦੇ। ਇਸੇ ਕਰਕੇ ਸਿੱਧੂ ਸਾਹਿਬ ਨੂੰ ਜਦੋਂ ਦੇ ਉਹ ਪ੍ਰਧਾਨਗੀ ਤੋਂ ਲਹੇ ਨੇ, ਉਹਨਾਂ ਨੇ ਅਸਤੀਫਾ ਦਿੱਤਾ ਹੈ ਜ਼ਿੰਮੇਵਾਰੀ ਲੈ ਕੇ ਵੀ ਚਲੋ ਪਾਰਟੀ ਹਾਰ, ਉਹਨੇ ਜ਼ਿੰਮੇਵਾਰੀ ਸਮਝੀ ਆਪਦੀ, ਠੀਕ ਹੈ, ਜ਼ਿੰਮੇਵਾਰੀ ਸਮਝ ਕੇ ਅਸਤੀਫਾ ਦਿੱਤਾ ਹੈ। ਤਾਂ ਉਦੋਂ ਬਾਅਦ ਜੇ ਉਹਨੂੰ ਇਗਨੋਰ ਕੀਤਾ ਜਾ ਰਿਹਾ ਹੈ ਤੇ ਵਰਕਰ ਚਾਹੁੰਦੇ ਨੇ ਵੀ ਸਿੱਧੂ ਸਾਹਿਬ ਅੱਗੇ ਆਉਣ, ਤਾਂ ਫਿਰ ਉਹ ਤਾਲਮੇਲ ਕਰ ਲੈਂਦੇ ਨੇ ਪਾਰਟੀ ਹਿੱਤ ਦੇ ਵਿੱਚ। ਗਲਤ ਕੀ ਕੀਤਾ ਉਹਨੇ?
ਮਤਲਬ ਜਿਵੇਂ ਧੜੇਬੰਦੀ ਦੀ ਗੱਲ ਕੀਤੀ ਆਪਾਂ, ਧੜੇਬੰਦੀ ਇੰਨੀ ਕਿ ਜਿਹੜੀ ਜ਼ਿਆਦਾ ਹੋ ਚੁੱਕੀ ਹੈਗੀ, ਸੀਐਮ ਪੰਜਾਬ ਵੱਲੋਂ ਵੀ ਕਿਹਾ ਗਿਆ ਹੈਗਾ ਕਿ ਜਿਹੜੇ ਕਾਂਗਰਸ ਦੇ ਵਿਧਾਇਕ ਨੇ ਇੱਕ ਦਰਜਨ ਦੇ ਕਰੀਬ ਹੋਣਗੇ, ਵੀ ਇਹ ਨਹੀਂ ਇਕੱਠੇ ਹੋ ਸਕਦੇ, ਹੋਰ ਕੀ ਕਰਨਗੇ?
ਵੀ ਇਕੱਠੇ ਹੋ ਕੇ ਚੱਲਣਾ ਬਣਦਾ ਹੁੰਦਾ। ਸਭ ਤੋਂ ਵੱਡਾ ਜਾਣੀ ਮਤਲਬ ਕੁਆਲਿਟੀ ਇਹ ਹੁੰਦੀ ਹੈ ਕਿਸੇ ਵੀ ਸੰਗਠਨ ਦੀ, ਕਿਸੇ ਵੀ ਆਰਗੇਨਾਈਜੇਸ਼ਨ ਦੀ, ਵੀ ਆਪਸ ਦੇ ਵਿੱਚ ਯੂਨਾਈਟਿਡ ਕਿੰਨੇ ਕੁ ਹੈ। ਆਪਣੇ ਆਪ ਪਿੰਡਾਂ 'ਚ ਦੇਖਦੇ ਹਾਂ ਆਪਾਂ, ਸ਼ਹਿਰਾਂ 'ਚ ਦੇਖਦੇ ਹਾਂ, ਜਿਹੜੇ ਪਰਿਵਾਰ ਯੂਨਾਈਟਿਡ ਨਹੀਂ, ਉਹ ਪਰਿਵਾਰ ਟੁੱਟ ਜਾਂਦੇ ਨੇ, ਘਾਟਿਆਂ 'ਚ ਚਲੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਤੇ ਇਹੀ ਚੀਜ਼ ਜਿਹੜੀ ਮਤਲਬ ਕਿ ਪਾਰਟੀਆਂ ਲਈ ਜਾਂ ਕੋਈ ਵੀ ਆਰਗੇਨਾਈਜੇਸ਼ਨ ਹੈ, ਉਹਦਾ ਇਕੱਠੇ ਚੱਲਣਾ ਹੀ ਉਹਦੀ ਸਕਸੈਸ ਦਾ ਅੱਗੇ ਕੱਲ੍ਹ ਨੂੰ ਰਸਤਾ ਖੋਲ੍ਹਦਾ ਹੈ।
ਅਗਰ Navjot Sidhu ਨੂੰ ਹਾਈ ਕਮਾਂਡ ਪਾਰਟੀ ਚੋਂ ਬਾਹਰ ਕੱਢਦੀ ਹੈ, ਜੇ ਜ਼ਿਆਦਾ ਆਵਾਜ਼ ਉੱਠਦੀ ਹੈ, ਤਾਂ ਅਗਲੀ ਕੀ ਰਣਨੀਤੀ ਤਿਆਰ ਕੀਤੀ, ਕੋਈ ਪਾਰਟੀ ਬਣਾਉਣ ਦੀ ਕੀਤੀ ਜਾਂ ਕਿਸੇ ਪਾਰਟੀ ਤੁਹਾਡੇ ਨਾਲ ਤਾਂ ਗੱਲਬਾਤ
ਨਹੀਂ, ਪਹਿਲੀ ਗੱਲ ਤਾਂ ਕੱਢਣਗੇ ਕਿਉਂ? ਅੰਦਰ ਜੇ ਕੋਈ ਲੀਡਰ ਕਹਿ ਰਿਹਾ ਹੈ ਜਾਂ ਕੋਈ ਹੋਰ ਹੈ, ਉਹਨੂੰ ਕੱਢਣਗੇ ਜਿਹੜਾ ਪਾਰਟੀ ਹਾਈ ਕਮਾਂਡ ਦੀ ਗੱਲ ਕਰਦਾ ਹੈ। ਜੋ ਅੱਜ ਸੈਂਟਰ ਦੇ ਵਿੱਚ ਕਾਂਗਰਸ ਨੂੰ ਐਸਟੈਬਲਿਸ਼ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਤਾਂ ਆਪਣੇ ਆਪ ਬਾਅਦ ਚ ਹੋ ਜਾਏਗੀ। ਜੇ ਕਾਂਗਰਸ ਸੈਂਟਰ ਦੇ ਵਿੱਚ ਐਸਟੈਬਲਿਸ਼ ਨਹੀਂ ਹੁੰਦੀ ਤਾਂ ਮੰਨ ਲੈਣਾ ਇਹ ਇਕੱਲਾ ਪਾਰਟੀ ਨੂੰ ਨਹੀਂ, ਦੇਸ਼ ਨੂੰ ਵੀ ਖਤਰਾ ਵੱਡਾ ਹੈ, ਠੀਕ ਹੈ ਨਾ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ। ਇਸ ਲਈ ਇੱਕ ਪਾਰਟੀ ਜਿਹਨੇ ਦੇਸ਼ ਨੂੰ ਆਜ਼ਾਦੀ ਦਵਾਈ ਹੈ, ਠੀਕ ਹੈ, ਉਸ ਦਾ ਸੈਂਟਰ ਦੇ ਵਿੱਚੋਂ ਲੰਬਾ ਚਿਰ ਬਾਹਰ ਰਹਿਣਾ ਉਹ ਵੀ ਨੁਕਸਾਨਦਾਇਕ ਹੈ। ਬੇਸ਼ੱਕ ਇੱਕ ਪਾਰਟੀ ਆਈ, ਦੂਜੀ ਉਹਨਾਂ ਦੇ ਆਉਣ ਨਾਲ ਚਲੋ ਸਾਨੂੰ ਆਪਦਾ ਇੰਟਰੋਸਪੈਕਸ਼ਨ ਕਰਨ ਦਾ ਮੌਕਾ ਮਿਲਿਆ ਕਾਂਗਰਸ ਨੂੰ। ਇੰਟਰੋਸਪੈਕਸ਼ਨ ਕਰਕੇ, ਉਹ ਇੰਟਰੋਸਪੈਕਸ਼ਨ ਦਾ ਪਾਰਟੀ ਸੀ ਨਾ ਰਾਹੁਲ ਗਾਂਧੀ, ਜਿਹਤੇ ਇਲਜ਼ਾਮ ਲੱਗਦੇ ਸੀ ਵੀ ਉਹ ਤਾਂ ਤੁਰ ਕੇ ਰਾਜੀ ਨਹੀਂ ਹੈ, ਬਾਹਰ ਨਿਕਲ ਕੇ ਰਾਜੀ ਨਹੀਂ। ਉਹਨੇ ਹੁਣ ਤੱਕ ਦੀ ਸਭ ਤੋਂ ਵੱਡੀ ਯਾਤਰਾ ਕੀਤੀ 3700 ਕਿਲੋਮੀਟਰ ਦੀ, ਆਜ਼ਾਦ ਭਾਰਤ ਦੇ ਵਿੱਚ ਕਿਸੇ ਲੀਡਰ ਵੱਲੋਂ 3700 ਕਿਲੋਮੀਟਰ ਦੀ ਯਾਤਰਾ ਕੀਤੀ ਨਾ ਇੱਕ ਪੜਾਅ 'ਚ। ਦੂਜਾ ਵੀ ਉਹਦਾ ਰੈਡੀ ਸੀ ਵੀ ਚੱਲ ਰਹੀਆਂ ਤਿਆਰੀਆਂ ਵੀ ਅਸੀਂ ਕਰਨੀ ਹੈ, ਤੇ ਉਸ ਤੋਂ ਬਾਅਦ ਉਹਦੇ ਬਾਰੇ ਕੀ ਕਹਿੰਦੇ ਨੇ? ਇਸ ਕਰਕੇ ਇੰਟਰੋਸਪੈਕਸ਼ਨ ਕਰਨੀ ਬਣਦੀ ਹੁੰਦੀ ਹੈ। ਇੰਟਰੋਸਪੈਕਸ਼ਨ ਦਾ ਕਹਿ ਲਓ ਕਾਂਗਰਸ ਨੂੰ ਮੌਕਾ ਮਿਲਿਆ। ਉਸ ਤੋਂ ਬਾਅਦ ਹੁਣ ਇਸ ਪਾਰਟੀ ਨੂੰ ਸਾਰੇ ਯੂਨਾਈਟ ਹੋ ਕੇ ਕਾਂਗਰਸੀ ਜਿਹੜੇ ਵੀ ਕਾਂਗਰਸ ਨਾਲ ਲਗਾਓ ਰੱਖਦੇ ਨੇ, ਕੋਈ ਜ਼ਰੂਰੀ ਤਾਂ ਨਹੀਂ ਵੀ ਕੋਈ ਲੀਡਰ ਹੋਵੇ, ਵਰਕਰ ਵੀ ਹੋ ਸਕਦਾ ਹੈ, ਕਾਂਗਰਸ ਨੂੰ ਚਾਹੁਣ ਵਾਲਾ ਆਮ ਵੋਟਰ ਵੀ ਹੋ ਸਕਦਾ ਹੈ, ਤਾਂ ਸਾਰਿਆਂ ਦੀ ਇੱਕ ਕਲੈਕਟਿਵ ਗੇਮ ਨਾਲ, ਕਲੈਕਟਿਵ ਐਫਰਟ ਨਾਲ ਪਾਰਟੀ ਨੇ ਪਾਵਰ ਚ ਆਉਣਾ ਹੈ। ਜੋ ਪਾਰਟੀ ਪਾਵਰ ਚ ਆਏਗੀ ਤੇ naturally a worker will take a sigh of relief.
ਲੱਗਦਾ ਕਾਂਗਰਸ ਜਿਹੜੀ ਵਿਰੋਧੀ ਧਿਰ ਦਾ ਕੋਈ ਰੋਲ ਸਹੀ ਨਿਭਾ ਰਹੀ ਹੈ ਜਿਹੜੇ ਨੇਤਾ ਹੈਗੇ ਨੇ?
ਯਾਰ ਗੱਲ ਪਤਾ ਕੀ ਹੈ, ਜਿਹੜਾ ਰੋਲ ਨਿਭਾਇਆ ਜਾ ਰਿਹਾ ਹੈ ਉਹ ਤੇ ਕਿੰਤੂ ਪਰੰਤੂ ਕਰਨ ਦਾ ਕਦੇ ਮੇਰੇ ਹੱਥ 'ਚ ਨਾ ਸਿੱਧੂ ਸਾਹਿਬ ਨੇ, ਨਾ ਅਸੀਂ ਸਿੱਧੂ ਸਾਹਿਬ ਦੇ ਨਾਲ ਜਿਹੜੇ ਬੰਦੇ ਆ ਉਹਨਾਂ ਨੇ ਕਦੇ ਕਮੈਂਟ ਕੀਤਾ ਹੋਵੇ। ਮੈਂ ਤਾਂ ਸਭ ਤੋਂ ਪਹਿਲਾਂ ਕਹਿਣਾ ਵੀ ਠੀਕ ਹੈ ਉਹਨਾਂ ਨੇ ਕੀਤਾ, ਵਧੀਆ ਕਰ ਰਹੇ ਨੇ, ਪਰ ਜਿਹੜਾ ਉਸ ਰੋਲ ਨਿਭਾਉਣ ਦੇ ਵਿੱਚ ਮੈਰਿਟ ਹੈ ਉਹ ਵੀ ਲੋਕਾਂ ਦੇ ਸਾਹਮਣੇ ਹੈ, ਜਿਹੜੀ ਡੀਮੈਰਿਟ ਹੈ ਉਹ ਵੀ ਲੋਕਾਂ ਦੇ ਸਾਹਮਣੇ ਹੈ। ਜੇ ਕਿਤੇ ਅਸੀਂ ਉੱਕਦੇ ਹਾਂ, ਕੋਈ ਡੀਮੈਰਿਟ ਹੈ ਰੋਲ ਨਿਭਾਉਣ ਦੇ ਵਿੱਚ, ਕਹਿ ਲਓ ਨਹੀਂ ਸਕਸੈਸਫੁਲ ਹੋ ਗਏ, ਕਿਤੇ ਲੈਕ ਕਰ ਰਹੇ ਨੇ, ਉਹ ਵੀ ਰੀਜ਼ਨਸ ਲੋਕਾਂ ਨੂੰ ਪਤਾ ਹੀ ਹੈ। ਕੋਈ ਇਹ ਤਾਂ ਨਹੀਂ ਹੈ ਵੀ ਅੱਜ ਜਿਹੜੇ ਦੋਸ਼ ਲੱਗਦੇ ਨੇ ਪਾਰਟੀਆਂ ਤੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਹੁਣ ਦੀ ਸਰਕਾਰ ਹੈ, ਚਾਹੇ ਯਾਰ ਮੈਨੂੰ ਇਹ ਦੱਸੋ ਜਿਹੜੀਆਂ ਬੁਰਾਈਆਂ ਦੇ ਅਗੇਂਸਟ ਪਾਰਟੀਆਂ ਲੜਦੀਆਂ ਨੇ, ਜੇ ਕੋਈ ਪਾਰਟੀ ਪਾਵਰ ਚ ਆਉਂਦੀ ਹੈ ਉਹ ਪਹਿਲੀ ਬੁਰਾਈ ਨਾਲੋਂ ਜੇ ਪਹਿਲਾਂ 20% ਬੁਰਾਈ ਆ ਉਹ 30 ਹੋ ਜੇ, ਤਾਂ ਫਿਰ ਆਪਾਂ ਉਹਨੂੰ ਕੀ ਕਹਾਂਗੇ ਵੀ ਚੰਗਾ ਕੰਮ ਕਰ ਰਹੇ ਨੇ। ਤੇ ਜਦੋਂ ਕੋਈ ਸਰਕਾਰ ਰੋਲ ਵਧੀਆ ਨਹੀਂ ਕਰ ਰਹੀ ਹੁੰਦੀ, ਉਹਦੇ ਵਿੱਚ ਕਿਤੇ ਨਾ ਕਿਤੇ ਓਪੋਜੀਸ਼ਨ ਦਾ ਵੀ ਰੋਲ ਹੁੰਦਾ ਵੀ ਉਹਨਾਂ ਨੇ ਕਿਤੇ ਜ਼ਿੰਮੇਵਾਰੀ ਸਮਝ ਕੇ ਉਹਨੂੰ ਟੋਕਿਆ ਨਹੀਂ, ਉਹਨਾਂ ਦੀ ਕੋਈ ਉਹਨਾਂ ਨੂੰ ਗਾਈਡ ਨਹੀਂ ਕੀਤਾ ਜਾਂ ਕੋਈ ਪੁਆਇੰਟ ਆਊਟ ਨਹੀਂ ਕੀਤਾ ਵੀ ਤੁਸੀਂ ਆਹ ਗਲਤ ਕਰ ਰਹੇ ਹੋ। ਜੇ ਉਹ ਪੁਆਇੰਟ ਆਊਟ ਨਹੀਂ ਹੋ ਰਹੇ ਪ੍ਰੋਪਰ ਜਾਂ ਕੋਈ ਹੋਰ ਹੈ, ਤਾਂ ਹੀ ਉਹ ਆਹ ਹੁਣ ਮੋੜ ਰੈਲੀ ਕੀਤੀ ਸੀ bhagwant mann ਨੇ, ਮੈਨੂੰ ਐ ਦੱਸੋ ਵੀ ਪੰਜਾਬ ਐਡੀ ਅਮੀਰ ਸਟੇਟ ਹੈ ਵੀ ਕੇਜਰੀਵਾਲ ਨੂੰ ਦਿੱਲੀ ਤੋਂ ਲੈਣ ਵਾਸਤੇ ਪਲੇਨ ਭੇਜਿਆ ਜਾਵੇ, ਉਹ ਬਠਿੰਡੇ ਉਤਰਦਾ, ਉਹ ਹੈਲੀਕਾਪਟਰ ਉੱਥੇ ਜਾਂਦਾ, ਉਹਨੂੰ ਲੈ ਕੇ ਇੱਥੇ ਆਉਂਦਾ, ਪਲੇਨ ਦਾ ਉੱਥੇ ਖੜੇ ਦਾ ਬਠਿੰਡਾ ਰਨਵੇ ਤੇ ਤੁਹਾਡਾ ਕਿਰਾਇਆ ਪਈ ਜਾਂਦਾ। ਮੈਨੂੰ ਦੱਸ ਦਿਓ ਵੀ ਇਹ ਕਿੰਨੀ ਕੁ ਸਿਆਣਪ ਹੈ? ਜਾਂ ਬਹੁਤ ਅਮੀਰ ਸਟੇਟ ਹੋਵੇ ਤਾਂ ਵੀ ਨਹੀਂ ਇਹ ਕਰਨਾ ਬਣਦਾ, ਠੀਕ ਹੈ ਨਾ? 8.5 ਕਰੋੜ ਰੁਪਏ ਦਾ ਟੈਂਟ ਲੱਗਿਆ, ਜਿਹੜਾ bhagwant mann ਜੀ ਕਹਿੰਦੇ ਹੁੰਦੇ ਸੀ ਵੀ ਆਮ ਲੋਕਾਂ ਉਹ, ਮੈਨੂੰ ਪਤਾ ਹੈ ਵੀ ਉਹ ਖੜ ਕੇ ਫੱਟਿਆਂ ਤੇ ਵੀ ਸੰਬੋਧਨ ਕਰ ਦਿੰਦੇ ਸੀ, ਤੇ ਫਿਰ ਉਹ ਕਿੱਧਰ ਗਿਆ? ਉਹ ਜਜ਼ਬਾ ਕਿੱਥੇ ਗਿਆ? ਇਹਦਾ ਮਤਲਬ ਇਹੀ ਸੀ ਵੀ ਕਿਸੇ ਤਰੀਕੇ ਨਾਲ ਸਾਡੇ ਹੱਥ ਲੱਗ ਜੇ ਹਨਾ ਪਾਵਰ, ਤੇ ਫਿਰ ਅਸੀਂ ਦਿਖਾਈਏ ਵੀ ਕਿਵੇਂ ਲੁੱਟ ਖਸੁੱਟ ਹੁੰਦੀ ਹੈ, ਕਿਵੇਂ ਮੌਜਾਂ ਕਰੀਦੀਆਂ, ਕਿਵੇਂ ਜਿਹੜਾ ਕੁਝ ਕਹਿੰਦੇ ਸੀ ਉਹਦੇ ਵਿਰੁੱਧ ਕਰੀਦਾ। ਕਹਿੰਦੇ ਕੀ ਸੀ, ਕਰੀ ਕੀ ਜਾਂਦੇ ਨੇ ਯਾਰ। ਉਹਦੇ ਵਿੱਚ ਓਪੋਜੀਸ਼ਨ ਨੇ ਜੋ ਹਾਈਲਾਈਟ ਕਰਨਾ ਹੁੰਦਾ ਹੈ ਨਾਕਾਮੀਆਂ ਸਰਕਾਰ ਦੀਆਂ, ਓਪੋਜੀਸ਼ਨ ਦਾ ਰੋਲ ਇਹੀ ਹੈ ਨਾ। ਤੇ ਫਿਰ ਸਿੱਧੂ ਸਾਹਿਬ ਨੇ ਰਾਮਪੁਰੇ ਜਾ ਕੇ ਨਾਕਾਮੀਆਂ ਹੀ ਪੁਆਇੰਟ ਆਊਟ ਕੀਤੀਆਂ ਨੇ, ਉਸੇ ਦੇ ਰੋਣਾ ਰੋਇਆ ਵੀ ਸਾਡਾ ਪੰਜਾਬ ਪਹਿਲਾਂ ਹੀ ਕਰਜ਼ਈ ਹੈ, ਇਹਨੂੰ ਹੋਰ ਨਾ ਕਰਜ਼ੇ ਵੱਲ ਧੱਕੋ। ਪੰਜਾਬ ਦੇ ਵਿੱਚ ਕਤਲੋ ਗਾਰਤ ਦਾ ਮਾਹੌਲ ਹੈ, ਇੱਥੇ ਜਾਣੀ ਮਤਲਬ ਕਿ ਸ਼ਾਂਤੀਪੂਰਵਕ ਲੋਕ ਕੰਮ ਕਰਨ ਤੋਂ ਗੁਰੇਜ਼ ਕਰ ਰਹੇ ਨੇ। ਉਹਨਾਂ ਐਗਜ਼ਾਮਪਲ ਦਿੱਤੀ, ਬਠਿੰਡੇ ਵਪਾਰੀ ਦੇ ਗੋਲੀ ਮਾਰੀ, ਉਦੋਂ ਇੱਕ ਲੜਕੀ ਦੇ ਮਾਰੀ, ਸਿੱਧੂ ਮੂਸੇਵਾਲੇ ਦੀ ਗੱਲ ਕੀਤੀ। ਉਹ ਫਿਰ ਯਾਰ ਸਾਡੀਆਂ ਨਾਕਾਮੀਆਂ ਨੇ, ਲਾਅ ਐਂਡ ਆਰਡਰ ਫੇਲ ਹੀ ਹੈ, ਹੋਰ ਕੀ ਹੈ। ਤੇ ਜੇ ਸਿੱਧੂ ਸਾਹਿਬ ਉੱਥੇ ਜਾ ਕੇ ਗੱਲ ਕਰਦੇ ਨੇ ਤੇ ਬਾਕੀ ਓਪੋਜੀਸ਼ਨ ਨੂੰ ਕਿਹੜਾ ਕੋਈ ਰੋਕਦਾ ਵੀ ਤੁਸੀਂ ਨਾ ਕਹੋ।